ਬਾਈ ਜੀ ਸਤਿ ਸ੍ਰੀ ਅਕਾਲ। ਅੱਜ ਜੀ ਆਪਾਂ ਬਾਈ ਗੁਰਦਾਸ ਦੇ ਲੈਂਟਰ ਤੇ, ਬਹੁਤ ਵਧੀਆ ਕੰਮ ਚੱਲ ਰਿਹਾ। ਬਾਈ ਭੋਲਾ ਵੀ ਆ। ਭੋਲੇ, ਕੀ ਹਾਲ ਹੈ ਬਾਈ?
ਠੀਕ ਹੈ, ਠੀਕ ਹੈ ਬਾਈ ਡਾਕਟਰ ਸਾਹਿਬ।
ਅੱਜ ਤੜਕੇ ਦਾ ਲੱਗ ਰਿਹਾ ਤੂੰ ਵੀ?
ਹਾਂਜੀ।
ਕਿਵੇਂ ਚੱਲ ਰਿਹਾ ਕੰਮ?
ਕੰਮ ਬਹੁਤ ਸੋਹਣਾ ਚੱਲ ਰਿਹਾ ਜੀ, ਡਰਮ ਤੇ ਡਿਊਟੀ ਹੈ ਜੀ।
ਅੱਛਾ, ਕਾਹਦੇ ਤੇ ਡਿਊਟੀ ਹੈ ਤੇਰੀ?
ਡਰਮ ਪਾਣੀ ਭਰਦੇ ਜੀ।
ਅੱਛਾ, ਪਾਣੀ ਪਾਉਣਾ ਹੈ।
ਹਾਂਜੀ।
ਹੋਰ?
ਹੋਰ ਕੰਮ ਵਧੀਆ ਸੋਹਣਾ, ਵਧੀਆ ਬੱਠਲ ਪਾਉਂਦੇ ਨੇ ਜੀ।
ਅੱਛਾ।
ਜਿਹੜਾ ਬੰਦਾ ਮਸ਼ੀਨ ਤੇ ਹੈ ਜੀ।
ਅੱਛਾ, ਹਾਂ।
ਹਾਂਜੀ।
ਹਾਂ।
ਉਹ ਠੇਕੇਦਾਰਾਂ ਨੂੰ ਸੋਚਣੀ ਚਾਹੀਦੀ ਹੈ।
ਹਾਂ।
ਨਾਲੇ ਮਸ਼ੀਨ ਦੇ ਮਾਲਕ ਨੂੰ ਜੀ।
ਅੱਛਾ।
ਵੀ ਅਸੀਂ ਇਹਨੂੰ ਦੇਣਾ ਚਾਹੀਦਾ ਹੈ ਮੋਟਰਸਾਈਕਲ ਆਪਣਾ।
ਠੀਕ ਹੈ।
ਹਾਂ।
ਕੀ ਦੇਣਾ ਚਾਹੀਦਾ ਹੈ?
ਇਹ ਉਹਨੂੰ ਸਿਰ ਤੇ ਜਾਣਾ ਚਾਹੀਦਾ ਮੋਟਰਸਾਈਕਲ, ਸਿਰ ਕੀ ਵੱਜਦਾ ਹੈ।
ਹੈਲਮਟ।
ਹੈਲਮਟ ਦੇਣਾ ਚਾਹੀਦਾ ਜੀ।
ਅੱਛਾ, ਜਿਹੜਾ ਮਸ਼ੀਨ ਤੇ ਬੰਦਾ ਖੜਿਆ ਹੈ।
ਮਸ਼ੀਨ ਤੇ ਬੰਦਾ ਜੀ।
ਹਾਂ, ਕਿਉਂਕਿ ਦੋਸਤੋ, ਆਹ ਜਿਹੜੀ ਲੇਬਰ ਹੈ, ਆਉਂਦੀ ਹੈ, ਪਾ ਕੇ ਬੱਠਲ ਮੁੜ ਜਾਂਦੀ ਹੈ, ਪਰ ਜਿਹੜਾ ਆਹ ਬੰਦਾ ਨਾ ਵਿਚਾਰਾ ਮਸ਼ੀਨ ਦੇ ਉੱਤੇ ਖੜਿਆ, ਕਰਨਾ ਤਾਂ ਦੇਖੋ ਕਰਨਾ ਹੈ, ਮਾਲਕ ਨੇ ਕਰਨਾ ਹੈ।
ਮਾਲਕ ਨੇ ਹੈ। ਹਾਂ।
ਪਰ ਇਸ ਬੰਦੇ ਨੂੰ ਨਾ ਕਹਿੰਦੇ ਹੈਲਮਟ ਦੀ ਜ਼ਰੂਰ ਲੋੜ ਹੁੰਦੀ ਹੈ।
ਹੈ।
ਠੇਕੇਦਾਰਾਂ ਨੂੰ, ਮਿਸਤਰੀਆਂ ਨੂੰ ਬੇਨਤੀ ਹੈ ਕਿ ਜਿਹੜਾ ਬੰਦਾ ਮਸ਼ੀਨ ਤੇ ਖੜਦਾ, ਉਹਨੂੰ ਬਈ ਹੈਲਮਟ ਪਵਾਵੇ।
ਹਾਂ, ਹਾਂ, ਜ਼ਰੂਰੀ ਹੈ ਜੀ।
ਜ਼ਰੂਰੀ ਹੈ ਨਾ?
ਹਾਂਜੀ, ਹਾਂ।
ਠੀਕ ਹੈ, ਤਾਂ ਇਹ ਜੀ।
ਖਤਰੇ ਦਾ ਕੰਮ ਹੈ ਜਮਾਂ।
ਧੰਨਵਾਦ ਵੀਰ ਜੀ।
ਖਤਰੇ ਦਾ ਕੰਮ ਹੈ ਜੀ ਇਹ।
ਹਾਂ, ਹਾਂ, ਬਿਲਕੁਲ ਬਈ।
ਹਾਂਜੀ।
ਸਹੀ ਗੱਲ। ਲਓ ਵੀ ਦੋਸਤੋ, ਆਪਾਂ ਆ ਗਏ ਹੁਣ ਮਿਸਤਰੀ ਸਾਹਿਬ ਦੇ ਕੋਲੇ ਉੱਪਰ। ਤੇ ਹੋਰ ਮਿਸਤਰੀ ਜੀ, ਕੀ ਹਾਲ ਹੈ?
ਠੀਕ ਹੈ ਜੀ।
ਮਿਸਤਰੀ ਨਿਰਮਲ ਸਿੰਘ ਸਾਧਨਵਾਸ। ਜਿਹੜਾ ਬਾਈ ਮਸ਼ੀਨ ਤੇ ਬੰਦਾ ਖੜਿਆ ਥੱਲੇ।
ਹਾਂਜੀ ਬਾਈ ਜੀ।
ਉਹ ਸਾਹਮਣੇ ਹੈ ਨਾ?
ਹਾਂਜੀ, ਹਾਂਜੀ।
ਬਾਈ ਭੋਲੇ ਨੇ ਕਿਹਾ ਹੈ ਕਿ ਜਿਹੜਾ ਬੰਦਾ ਉਹ ਖੜਿਆ ਵੀ ਉਹਨੂੰ ਨਾ ਹੈਲਮਟ ਦੀ ਲੋੜ ਹੈ ਪਾਉਣ ਦੀ, ਵੀ ਜਿਵੇਂ ਉਹ ਕੰਮ ਕਰਦਾ ਹੈ ਥੱਲੇ।
ਹਾਂਜੀ। ਹਾਂਜੀ।
ਬਾਕੀ ਬੰਦੇ ਆਉਂਦੇ ਨੇ, ਥੱਲੇ ਵਗ ਜਾਂਦੇ ਨੇ।
ਹਾਂਜੀ।
ਤੇ ਉਸ ਬੰਦਾ ਉਹ ਉੱਥੇ ਹੀ ਖੜਿਆ ਰਹਿੰਦਾ ਵਿਚਾਰਾ।
ਹਾਂਜੀ, ਹਾਂਜੀ।
ਜ਼ੋਰ ਵੀ ਸਭ ਤੋਂ ਜ਼ਿਆਦਾ ਲੱਗਦਾ ਉਹਦਾ।
ਹਾਂਜੀ।
ਢੂਹੀ ਨਹੀਂ ਸਿੱਧੀ ਹੁੰਦੀ।
ਨਹੀਂ ਹੁੰਦੀ ਜੀ।
ਤੇ ਬਾਈ, ਉਹ ਬਾਈ ਭੋਲਾ ਕਹਿੰਦਾ ਵੀ ਉਹਨੂੰ ਹੈਲਮਟ ਦੀ ਲੋੜ ਹੈ।
ਹਾਂਜੀ।
ਵੀ ਕੀ ਤੁਸੀਂ ਸੋਚਿਆ ਕਦੇ ਵੀ ਉਹਨੂੰ ਹੈਲਮਟ ਦੀ ਲੋੜ ਹੈ ਬਾਈ?
ਹਾਂਜੀ, ਇਹ ਸੋਚਿਆ ਤਾਂ ਨਹੀਂ ਜੀ, ਹੁਣ ਸੋਚਾਂਗੇ, ਮਤਲਬ ਦੇਖ ਕੇ ਇਸ ਨਹੀਂ ਆਪਾਂ ਨੂੰ, ਮਤਲਬ ਇਹਨੂੰ ਜ਼ਰੂਰੀ ਹੈ ਜੀ।
ਜ਼ਰੂਰੀ ਹੈ ਨਾ?
ਜ਼ਰੂਰੀ, ਹਾਂਜੀ।
ਬਾਈ
ਉੱਪਰੋਂ ਕੋਈ ਚੀਜ਼ ਵੀ ਡਿੱਗ ਸਕਦੀ ਹੈ।
ਹਾਂ।
ਤੇ ਇਹਨੂੰ ਉੱਪਰ ਦੇਖਣਾ ਪੈਂਦਾ ਹੈ।
ਠੀਕ ਹੈ।
ਵਾਰੀ ਵਾਰੀ ਜਿਵੇਂ ਉਹ ਮਸ਼ੀਨ ਉੱਪਰ ਜਾਂਦੀ ਹੈ, ਲਿਫਟ ਚੱਕਦਾ ਹੈ, ਇਹਦੀਆਂ ਅੱਖਾਂ 'ਚ ਸੀਮੈਂਟ ਵਗੈਰਾ ਵੀ ਪੈਂਦਾ ਹੈ ਜੀ।
ਹਾਂਜੀ। ਹਾਂ, ਹਾਂ, ਪੈਂਦਾ।
ਇਸ ਕਰਕੇ ਇਹਨੂੰ ਜ਼ਰੂਰਤ ਹੈ ਜੀ ਹੈਲਮਟ ਦੀ।
ਜ਼ਰੂਰਤ ਹੈ ਨਾ ਬਾਈ?
ਹਾਂਜੀ, ਹਾਂਜੀ।
ਤਾਂ ਦੋਸਤੋ, ਮੈਂ ਮਿਸਤਰੀ ਜੀ ਨੇ ਬਾਈ ਨਿਰਮਲ ਸਿੰਘ ਸਾਧਨਵਾਸ, ਇਹ ਵੀ ਕਹਿੰਦਾ ਬਾਈ ਵਾਕਈ ਸਹੀ ਗੱਲ ਹੈ, ਜਿਹੜਾ ਬੰਦਾ ਮਸ਼ੀਨ ਦੇ ਉੱਤੇ ਉਹਨੂੰ ਹੈਲਮਟ ਦੀ ਲੋੜ ਹੈ। ਅੱਗੇ ਤੋਂ ਬਾਈ ਗੌਰ ਕਰੋਗੇ ਫਿਰ?
ਹਾਂਜੀ, ਹਾਂ, ਜ਼ਰੂਰ ਜੀ।
ਜਿਹੜੇ ਮਸ਼ੀਨ ਦੇ ਮਾਲਕ ਨੇ, ਤੁਸੀਂ ਹੋ ਠੇਕੇਦਾਰ।
ਹਾਂਜੀ।
ਮਾੜੀ ਜਿਹੀ ਅੱਗੇ ਤੋਂ ਗੌਰ।
ਜ਼ਰੂਰ, ਜ਼ਰੂਰ ਜੀ।
ਧੰਨਵਾਦ ਵੀ।
Thank you.